ਸਤਿ ਸ੍ਰੀ ਅਕਾਲ ਮਿੱਤਰੋ, ਜੇ ਤੁਸੀਂ ਸਾਡੀਆਂ ਵੀਡੀਓਜ਼ ਪਸੰਦ ਕਰਦੇ ਹੋ ਤਾਂ ਕਿਰਪਾ ਕਰਕੇ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਧੰਨਵਾਦ। ਆਓ ਹੁਣ ਅੱਜ ਦੇ ਟੌਪਿਕ ਵੱਲ ਚੱਲਦੇ ਹਾਂ। ਸੋਚੋ, ਜੇ ਅੱਜ ਰਾਤ ਤੁਸੀਂ ਸੌਂਦੇ ਹੋ ਅਤੇ ਕੱਲ੍ਹ ਸਵੇਰੇ ਤੁਹਾਡੀਆਂ ਅੱਖਾਂ ਨਾ ਖੁੱਲ੍ਹੀਆਂ, ਤਾਂ ਤੁਹਾਡੇ ਬੈਂਕ ਅਕਾਊਂਟ ਵਿੱਚ ਪਿਆ ਪੈਸਾ ਕਿਸ ਕੰਮ ਆਵੇਗਾ? ਉਹ ਪੈਸਾ ਜੋ ਤੁਸੀਂ ਇਹ ਸੋਚ ਕੇ ਬਚਾਇਆ ਸੀ ਕਿ ਇੱਕ ਦਿਨ ਸਹੀ ਸਮਾਂ ਆਵੇਗਾ, ਰਿਟਾਇਰਮੈਂਟ ਬਾਅਦ ਜ਼ਿੰਦਗੀ ਜੀਵਾਂਗੇ, 60 ਤੋਂ ਬਾਅਦ ਘੁੰਮਾਂਗੇ, 70 ਤੋਂ ਬਾਅਦ ਸਕੂਨ ਲਵਾਂਗੇ। ਪਰ ਸਵਾਲ ਇਹ ਹੈ ਕਿ ਕੀ ਉਹ ਸਮਾਂ ਕਦੇ ਆਵੇਗਾ? ਅਤੇ ਜੇ ਆ ਵੀ ਗਿਆ, ਤਾਂ ਕੀ ਉਸ ਸਮੇਂ ਤੁਹਾਡੇ ਕੋਲ ਉਹ ਊਰਜਾ, ਉਹ ਸਿਹਤ ਅਤੇ ਉਹ ਜੋਸ਼ ਹੋਵੇਗਾ ਜੋ ਅੱਜ ਹੈ? ਸਾਡੇ ਵਿੱਚੋਂ ਜ਼ਿਆਦਾਤਰ ਲੋਕ ਇੱਕੋ ਗਲਤੀ ਕਰ ਰਹੇ ਹਨ। ਅਸੀਂ ਜ਼ਿੰਦਗੀ ਨੂੰ ਬਾਅਦ ਵਿੱਚ ਜਿਊਣ ਲਈ ਟਾਲ ਰਹੇ ਹਾਂ ਅਤੇ ਅੱਜ ਸਿਰਫ ਪੈਸੇ ਪਿੱਛੇ ਭੱਜ ਰਹੇ ਹਾਂ। ਸਾਨੂੰ ਸਿਖਾਇਆ ਗਿਆ ਕਿ ਜਿੰਨਾ ਜ਼ਿਆਦਾ ਬਚਾਓਗੇ, ਉਨਾ ਸੁਰੱਖਿਅਤ ਰਹੋਗੇ, ਜਿੰਨਾ ਜ਼ਿਆਦਾ ਜਮ੍ਹਾਂ ਕਰੋਗੇ, ਉਨੇ ਸਮਝਦਾਰ ਕਹਿਲਾਓਗੇ। ਪਰ ਕਿਸੇ ਨੇ ਇਹ ਨਹੀਂ ਸਿਖਾਇਆ ਕਿ ਪੈਸੇ ਦਾ ਸਹੀ ਇਸਤੇਮਾਲ ਕਦੋਂ ਕਰਨਾ ਹੈ, ਕਿਸ ਉਮਰ ਵਿੱਚ ਕਿਹੜਾ ਅਨੁਭਵ ਲੈਣਾ ਹੈ ਅਤੇ ਕਦੋਂ ਜ਼ਿੰਦਗੀ ਤੋਂ ਪੂਰਾ ਵਸੂਲ ਕਰ ਲੈਣਾ ਹੈ। ਇਹੀ ਵਜ੍ਹਾ ਹੈ ਕਿ ਦੁਨੀਆ ਵਿੱਚ ਕਰੋੜਾਂ ਲੋਕ ਅਜਿਹੇ ਹਨ ਜਿਨ੍ਹਾਂ ਕੋਲ ਪੈਸਾ ਤਾਂ ਹੈ, ਪਰ ਯਾਦਾਂ ਨਹੀਂ ਹਨ। ਜਿਨ੍ਹਾਂ ਕੋਲ ਸੇਵਿੰਗਸ ਤਾਂ ਹਨ, ਪਰ ਸਟੋਰੀਜ਼ ਨਹੀਂ ਹਨ। ਜਿਨ੍ਹਾਂ ਕੋਲ ਬੈਂਕ ਬੈਲੈਂਸ ਤਾਂ ਹੈ, ਪਰ ਅਜਿਹਾ ਕੁਝ ਨਹੀਂ ਹੈ ਜਿਸ ਨੂੰ ਯਾਦ ਕਰਕੇ ਉਹ ਮੁਸਕਰਾ ਸਕਣ। ਅਤੇ ਇੱਥੋਂ ਹੀ ਸ਼ੁਰੂ ਹੁੰਦੀ ਹੈ ਇਸ ਵੀਡੀਓ ਦੀ ਸਭ ਤੋਂ ਖਤਰਨਾਕ ਅਤੇ ਸਭ ਤੋਂ ਜ਼ਰੂਰੀ ਗੱਲ। ਅੱਜ ਅਸੀਂ ਗੱਲ ਕਰਨ ਵਾਲੇ ਹਾਂ ਇੱਕ ਅਜਿਹੀ ਕਿਤਾਬ ਦੀ ਜਿਸ ਨੇ ਪੂਰੇ ਪੈਸੇ ਅਤੇ ਜ਼ਿੰਦਗੀ ਨੂੰ ਵੇਖਣ ਦਾ ਨਜ਼ਰੀਆ ਹੀ ਬਦਲ ਦਿੱਤਾ। ਇਸ ਕਿਤਾਬ ਦਾ ਨਾਂ ਹੈ Die With Zero ਅਤੇ ਨਾਂ ਸੁਣ ਕੇ ਜ਼ਿਆਦਾਤਰ ਲੋਕ ਡਰ ਜਾਂਦੇ ਹਨ। ਸੋਚਦੇ ਹਨ ਕਿ ਇਹ ਕਿਤਾਬ ਸ਼ਾਇਦ ਗੈਰ ਜ਼ਿੰਮੇਵਾਰ ਬਣਨ ਦੀ ਸਲਾਹ ਦੇ ਰਹੀ ਹੋਵੇਗੀ, ਪਰ ਸੱਚਾਈ ਇਸ ਦੇ ਬਿਲਕੁਲ ਉਲਟ ਹੈ। ਇਹ ਕਿਤਾਬ ਇਹ ਨਹੀਂ ਸਿਖਾਉਂਦੀ ਕਿ ਪੈਸਾ ਉਡਾਓ, ਬਲਕਿ ਇਹ ਸਿਖਾਉਂਦੀ ਹੈ ਕਿ ਪੈਸਾ, ਸਮਾਂ ਅਤੇ ਜ਼ਿੰਦਗੀ ਨੂੰ ਸਹੀ ਉਮਰ ਵਿੱਚ, ਸਹੀ ਥਾਂ ਅਤੇ ਸਹੀ ਤਰੀਕੇ ਨਾਲ ਇਸਤੇਮਾਲ ਕਿਵੇਂ ਕੀਤਾ ਜਾਵੇ। ਇਹ ਵੀਡੀਓ ਉਹਨਾਂ ਲੋਕਾਂ ਲਈ ਹੈ ਜੋ ਹਾਲੇ ਸ਼ੁਰੂਆਤ ਕਰ ਰਹੇ ਹਨ, ਜੋ ਮਿਹਨਤ ਕਰ ਰਹੇ ਹਨ, ਜੋ ਭਵਿੱਖ ਲਈ ਬਚਾ ਰਹੇ ਹਨ, ਪਰ ਕਿਤੇ ਨਾ ਕਿਤੇ ਅੰਦਰੋਂ ਇਹ ਮਹਿਸੂਸ ਕਰਦੇ ਹਨ ਕਿ ਜ਼ਿੰਦਗੀ ਹੱਥੋਂ ਫਿਸਲਦੀ ਜਾ ਰਹੀ ਹੈ। ਜੇ ਤੁਸੀਂ ਵੀ ਕਦੇ ਇਹ ਸੋਚਦੇ ਹੋ ਕਿ ਮੈਂ ਹਾਲੇ ਨਹੀਂ, ਬਾਅਦ ਵਿੱਚ ਜੀਵਾਂਗਾ, ਹਾਲੇ ਨਹੀਂ, ਰਿਟਾਇਰਮੈਂਟ ਬਾਅਦ, ਤਾਂ ਇਹ ਵੀਡੀਓ ਤੁਹਾਡੇ ਲਈ ਅੱਖਾਂ ਖੋਲ੍ਹਣ ਵਾਲੀ ਸਾਬਤ ਹੋ ਸਕਦੀ ਹੈ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਉਹ ਨਿਯਮ ਜੋ ਸਕੂਲ ਨੇ ਨਹੀਂ ਸਿਖਾਏ, ਉਹ ਸੱਚ ਜੋ ਸਮਾਜ ਖੁੱਲ੍ਹ ਕੇ ਨਹੀਂ ਬੋਲਦਾ ਅਤੇ ਉਹ ਗਲਤੀ ਜੋ 90% ਲੋਕ ਪੂਰੀ ਜ਼ਿੰਦਗੀ ਕਰਦੇ ਹਨ ਅਤੇ ਆਖਰ ਵਿੱਚ ਪਛਤਾਉਂਦੇ ਹਨ।
ਜੇ ਤੁਸੀਂ ਇਸ ਵੀਡੀਓ ਨੂੰ ਧਿਆਨ ਨਾਲ ਸੁਣ ਲਿਆ, ਤਾਂ ਹੋ ਸਕਦਾ ਹੈ ਤੁਹਾਡੀ ਪੂਰੀ ਲਾਈਫ ਪਲੈਨਿੰਗ ਹਮੇਸ਼ਾ ਲਈ ਬਦਲ ਜਾਵੇ। ਅਤੇ ਹਾਂ, ਜੇ ਤੁਸੀਂ ਚਾਹੁੰਦੇ ਹੋ ਕਿ ਅਜਿਹੀ ਹੀ ਸੱਚੀ, ਕੰਮ ਵਾਲੀ ਅਤੇ ਸੋਚ ਬਦਲ ਦੇਣ ਵਾਲੀ ਆਡੀਓ ਬੁੱਕ ਸਮਰੀਜ਼ ਤੁਹਾਨੂੰ ਲਗਾਤਾਰ ਮਿਲਦੀ ਰਹੇ, ਤਾਂ ਹੁਣੇ ਇਸ ਵੀਡੀਓ ਨੂੰ ਲਾਈਕ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇੱਥੇ ਅਸੀਂ ਸਿਰਫ ਕਿਤਾਬਾਂ ਨਹੀਂ ਸੁਣਾਉਂਦੇ, ਇੱਥੇ ਅਸੀਂ ਸੋਚ ਬਦਲਦੇ ਹਾਂ। ਹੁਣ ਬਿਨਾਂ ਸਮਾਂ ਬਰਬਾਦ ਕੀਤੇ ਚਲੋ ਸ਼ੁਰੂ ਕਰੀਏ Die With Zero ਦੇ ਪਹਿਲੇ ਅਤੇ ਸਭ ਤੋਂ ਜ਼ਰੂਰੀ ਨਿਯਮ ਤੋਂ। ਰੂਲ 1: ਪੈਸੇ ਦਾ ਕੰਮ ਸਿਰਫ ਬਚਣਾ ਨਹੀਂ, ਜ਼ਿੰਦਗੀ ਨੂੰ ਜਿਉਣਾ ਵੀ ਹੈ। ਸਾਡੇ ਵਿੱਚੋਂ ਜ਼ਿਆਦਾਤਰ ਲੋਕ ਜਦੋਂ ਕਮਾਉਣਾ ਸ਼ੁਰੂ
ਕਰਦੇ ਹਨ, ਤਾਂ ਸਭ ਤੋਂ ਪਹਿਲਾਂ ਟੀਚਾ ਬਣਾ ਲੈਂਦੇ ਹਨ ਬਚਤ।
ਸਾਨੂੰ ਲੱਗਦਾ ਹੈ ਜਿੰਨਾ ਜ਼ਿਆਦਾ ਪੈਸਾ ਜਮ੍ਹਾਂ ਹੋਵੇਗਾ, ਉਨੇ ਜ਼ਿਆਦਾ ਅਸੀਂ ਸੁਰੱਖਿਅਤ ਹੋਵਾਂਗੇ, ਉਨਾ ਜ਼ਿਆਦਾ ਸਾਡਾ ਭਵਿੱਖ ਮਜ਼ਬੂਤ ਹੋਵੇਗਾ। ਪਰ ਇਸ ਸੋਚ ਵਿੱਚ ਇੱਕ ਬਹੁਤ ਵੱਡੀ ਕਮੀ ਹੈ ਅਤੇ ਇਹੀ ਕਮੀ ਅੱਗੇ ਚੱਲ ਕੇ ਪਛਤਾਵੇ ਦੀ ਵਜ੍ਹਾ ਬਣਦੀ ਹੈ। ਪੈਸਾ ਸਿਰਫ ਜਮ੍ਹਾਂ ਕਰਨ ਵਾਲੀ ਚੀਜ਼ ਨਹੀਂ ਹੈ। ਪੈਸਾ ਇੱਕ ਔਜ਼ਾਰ ਹੈ ਅਤੇ ਹਰ ਔਜ਼ਾਰ ਦਾ ਸਹੀ ਇਸਤੇਮਾਲ ਤਾਂ ਹੀ ਹੁੰਦਾ ਹੈ ਜਦੋਂ ਉਸ ਨੂੰ ਸਹੀ ਸਮੇਂ ਤੇ
ਇਸਤੇਮਾਲ ਕੀਤਾ ਜਾਵੇ। ਸੋਚੋ, ਜੇ ਅਗਰ ਕੋਈ ਇਨਸਾਨ ਪੂਰੀ ਜ਼ਿੰਦਗੀ ਖਾਣਾ ਫਰਿੱਜ ਵਿੱਚ ਭਰਦਾ ਰਹੇ ਅਤੇ ਕਦੇ ਖਾਵੇ ਹੀ ਨਾ, ਤਾਂ ਕੀ ਉਹ ਸਮਝਦਾਰ ਕਹਿਲਾਏਗਾ? ਨਹੀਂ, ਲੋਕ ਉਸ ਨੂੰ ਪਾਗਲ ਕਹਿਣਗੇ। ਪਰ ਜਦੋਂ ਗੱਲ ਪੈਸੇ ਦੀ ਆਉਂਦੀ ਹੈ, ਤਾਂ ਇਹੀ ਹਰਕਤ ਸਾਨੂੰ ਸਮਝਦਾਰੀ ਲੱਗਣ ਲੱਗ ਜਾਂਦੀ ਹੈ।
ਅਸੀਂ ਕਹਿੰਦੇ ਹਾਂ, ਹਲੇ ਖਰਚ ਨਹੀਂ ਕਰਾਂਗੇ, ਹਲੇ ਰੋਕ ਲੈਂਦੇ ਹਾਂ, ਹਲੇ ਜਮ੍ਹਾਂ ਕਰ ਲੈਂਦੇ ਹਾਂ, ਜ਼ਿੰਦਗੀ ਬਾਅਦ ਵਿੱਚ ਵੇਖਾਂਗੇ। ਪਰ ਸੱਚਾਈ ਇਹ ਹੈ ਕਿ ਜ਼ਿੰਦਗੀ ਕੋਈ ਸੇਵਿੰਗ
ਅਕਾਊਂਟ ਨਹੀਂ ਹੈ ਜਿਸ ਨੂੰ ਤੁਸੀਂ ਜਦੋਂ ਚਾਹੋ ਤਾਂ ਨਿਕਾਲ ਲਓ।
ਇਸ ਕਿਤਾਬ ਦਾ ਪਹਿਲਾ ਅਤੇ ਸਭ ਤੋਂ ਵੱਡਾ ਸਬਕ ਇਹੀ ਹੈ ਕਿ ਪੈਸਾ ਤਾਂ ਹੀ ਕੰਮ ਦਾ ਹੈ ਜਦੋਂ ਉਹ ਤੁਹਾਡੀ ਜ਼ਿੰਦਗੀ ਵਿੱਚ ਅਨੁਭਵ ਜੋੜ ਸਕੇ। ਪੈਸਾ ਜੇ ਸਿਰਫ ਨੰਬਰ ਬਣ ਕੇ ਪਿਆ ਰਹਿ ਜਾਵੇ, ਤਾਂ ਉਹ ਬੇਕਾਰ ਹੈ। ਤੁਹਾਨੂੰ ਇਹ ਸਮਝਣਾ ਹੋਵੇਗਾ ਕਿ ਹਰ ਉਮਰ ਦਾ ਆਪਣਾ ਇੱਕ ਸਹੀ ਇਸਤੇਮਾਲ ਹੁੰਦਾ ਹੈ। ਜੋ ਕੰਮ ਤੁਸੀਂ 20 ਦੀ ਉਮਰ ਵਿੱਚ ਕਰ ਸਕਦੇ ਹੋ, ਉਹ 40 ਵਿੱਚ ਨਹੀਂ ਕਰ ਪਾਓਗੇ ਅਤੇ ਜੋ 40 ਵਿੱਚ ਕਰ ਸਕਦੇ ਹੋ, ਉਹ 60 ਵਿੱਚ ਲਗਭਗ
ਨਾਮੁਮਕਿਨ ਹੋ ਜਾਂਦਾ ਹੈ।
ਜੇ ਤੁਸੀਂ ਸਹੀ ਸਮੇਂ ਤੇ ਪੈਸਾ ਖਰਚ ਨਹੀਂ ਕੀਤਾ, ਤਾਂ ਹੋ ਸਕਦਾ ਹੈ ਬਾਅਦ ਵਿੱਚ ਤੁਹਾਡੇ ਕੋਲ ਪੈਸਾ ਤਾਂ ਹੋਵੇ, ਪਰ ਉਸ ਨੂੰ ਖਰਚ ਕਰਨ ਵਾਲੀ ਤਾਕਤ ਨਾ ਹੋਵੇ। ਅਸੀਂ ਅਕਸਰ ਇਹ ਸੋਚ ਕੇ ਆਪਣੇ ਆਪ ਨੂੰ ਰੋਕ ਲੈਂਦੇ ਹਾਂ ਕਿ ਹਾਲੇ ਤਾਂ ਭਵਿੱਖ ਨੂੰ ਸੁਰੱਖਿਅਤ ਕਰਨਾ ਹੈ, ਪਰ ਕੋਈ ਇਹ ਨਹੀਂ ਸੋਚਦਾ ਕਿ ਭਵਿੱਖ ਨੂੰ ਸੁਰੱਖਿਅਤ ਕਰਨ ਦੇ ਚੱਕਰ ਵਿੱਚ ਕਿਤੇ ਅਸੀਂ ਅੱਜ ਨੂੰ ਬਰਬਾਦ ਤਾਂ ਨਹੀਂ ਕਰ ਰਹੇ। ਜ਼ਿੰਦਗੀ ਵਿੱਚ ਕੁਝ ਅਨੁਭਵ ਅਜਿਹੇ ਹੁੰਦੇ ਹਨ ਜਿਨ੍ਹਾਂ ਦਾ ਕੋਈ
ਰਿਪਲੇਸਮੈਂਟ ਨਹੀਂ ਹੁੰਦਾ। ਪਹਿਲੀ ਯਾਤਰਾ, ਪਹਿਲੀ ਆਜ਼ਾਦੀ, ਦੋਸਤਾਂ ਨਾਲ ਬਿਤਾਇਆ ਗਿਆ ਸਮਾਂ, ਆਪਣੇ ਸੁਪਨਿਆਂ ਨੂੰ ਜਿਊਣ ਦਾ ਜੋਸ਼, ਇਹ ਸਭ ਚੀਜ਼ਾਂ ਇੱਕ ਨਿਰਧਾਰਤ ਉਮਰ ਤੋਂ ਬਾਅਦ ਵਾਪਸ ਨਹੀਂ ਆਉਂਦੀਆਂ, ਚਾਹੇ ਤੁਹਾਡੇ ਕੋਲ ਕਿੰਨਾ ਵੀ ਪੈਸਾ ਕਿਉਂ ਨਾ ਹੋਵੇ।
ਇਸ ਨਿਯਮ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਲਾਪਰਵਾਹ ਬਣ ਜਾਓ। ਇਹ ਨਿਯਮ ਇਹ ਨਹੀਂ ਕਹਿੰਦਾ ਕਿ ਅੱਜ ਸਭ ਉਡਾ ਦਿਓ ਅਤੇ ਕੱਲ੍ਹ ਦੀ ਚਿੰਤਾ ਨਾ ਕਰੋ। ਇਸ ਦਾ ਅਸਲ ਮਤਲਬ ਹੈ ਸੰਤੁਲਨ। ਜਿੰਨਾ ਜ਼ਰੂਰੀ ਬਚਤ ਕਰਨਾ ਹੈ, ਉਨਾ
ਹੀ ਜ਼ਰੂਰੀ ਸਹੀ ਸਮੇਂ ਤੇ ਖਰਚ ਕਰਨਾ ਵੀ ਹੈ।
ਤੁਹਾਨੂੰ ਇਹ ਸਮਝਣਾ ਹੋਵੇਗਾ ਕਿ ਹਰ ਖਰਚ ਬਰਬਾਦੀ ਨਹੀਂ ਹੁੰਦਾ। ਕੁਝ ਖਰਚ ਨਿਵੇਸ਼ ਹੁੰਦੇ ਹਨ ਅਤੇ ਸਭ ਤੋਂ ਚੰਗੇ ਨਿਵੇਸ਼ ਉਹ ਹੁੰਦੇ ਹਨ ਜੋ ਤੁਹਾਡੀ ਜ਼ਿੰਦਗੀ ਵਿੱਚ ਯਾਦਾਂ, ਸਿੱਖ ਅਤੇ ਅਨੁਭਵ ਜੋੜਦੇ ਹਨ। ਜਦੋਂ ਤੁਸੀਂ ਪੈਸਾ ਖਰਚ ਕੇ ਕੋਈ ਅਨੁਭਵ ਲੈਂਦੇ ਹੋ, ਤਾਂ ਉਹ ਖਰਚ ਉਸੇ ਦਿਨ ਖਤਮ ਨਹੀਂ ਹੁੰਦਾ। ਉਹ ਅਨੁਭਵ ਤੁਹਾਡੀਆਂ ਯਾਦਾਂ ਵਿੱਚ ਜੁੜ ਜਾਂਦਾ ਹੈ, ਤੁਹਾਡੀ ਸੋਚ ਬਦਲਦਾ ਹੈ ਅਤੇ ਤੁਹਾਡੀ ਪੂਰੀ ਜ਼ਿੰਦਗੀ ਦੇ ਨਾਲ ਚੱਲਦਾ ਹੈ।
ਇੱਕ ਯਾਤਰਾ, ਇੱਕ ਨਵਾਂ ਹੁਨਰ, ਇੱਕ ਚੁਣੌਤੀ, ਇੱਕ ਰਿਸ਼ਤਾ, ਇਹ ਸਭ ਚੀਜ਼ਾਂ ਸਮੇਂ ਨਾਲ ਹੋਰ ਵੀ ਕੀਮਤੀ ਹੋ ਜਾਂਦੀਆਂ ਹਨ। ਜਿਵੇਂ-ਜਿਵੇਂ ਉਮਰ ਵੱਧਦੀ ਹੈ, ਯਾਦਾਂ ਅਤੇ ਅਨੁਭਵ ਤੁਹਾਡੀ ਸਭ ਤੋਂ ਵੱਡੀ ਦੌਲਤ ਬਣ ਜਾਂਦੇ ਹਨ। ਅਸੀਂ ਅਕਸਰ ਇਹ ਗਲਤੀ ਕਰਦੇ ਹਾਂ ਕਿ ਅਸੀਂ ਚੀਜ਼ਾਂ ਤੇ ਖਰਚ ਨੂੰ ਸਹੀ ਮੰਨਦੇ ਹਾਂ ਅਤੇ ਅਨੁਭਵਾਂ ਤੇ ਖਰਚ ਨੂੰ ਫਾਲਤੂ ਸਮਝਦੇ ਹਾਂ। ਮਹਿੰਗਾ ਫੋਨ ਲੈਣਾ ਸਮਝਦਾਰੀ ਲੱਗਦੀ ਹੈ, ਪਰ ਕਿਸੇ ਨਵੀਂ ਥਾਂ ਜਾਣਾ ਖਰਚ ਲੱਗਦਾ ਹੈ। ਸੱਚਾਈ ਇਹ ਹੈ ਕਿ ਚੀਜ਼ਾਂ ਕੁਝ ਸਮੇਂ
ਬਾਅਦ ਆਮ ਹੋ ਜਾਂਦੀਆਂ ਹਨ, ਪਰ ਅਨੁਭਵ ਹਰ ਵਾਰ ਯਾਦ ਆਉਣ ਤੇ ਨਵਾਂ ਅਹਿਸਾਸ ਦਿੰਦੇ ਹਨ। ਤੁਸੀਂ ਆਪਣੇ ਫੋਨ ਤੋਂ ਉਕਤਾ ਸਕਦੇ ਹੋ, ਪਰ ਜਿਸ ਥਾਂ ਤੁਸੀਂ ਗਏ ਸੀ, ਜਿਸ ਸੰਘਰਸ਼ ਤੋਂ ਤੁਸੀਂ ਗੁਜ਼ਰੇ ਸੀ, ਉਸ ਦੀ ਕਹਾਣੀ ਤੁਸੀਂ ਬਾਰ-ਬਾਰ ਜੀ ਸਕਦੇ ਹੋ। ਇਸ ਨਿਯਮ ਦਾ ਇੱਕ ਹੋਰ ਗਹਿਰਾ ਸੱਚ ਇਹ ਹੈ ਕਿ ਅਨੁਭਵ ਸਮੇਂ ਨਾਲ ਕੰਪਾਊਂਡ ਹੁੰਦੇ ਹਨ। ਜਿੰਨੇ ਜ਼ਿਆਦਾ ਅਨੁਭਵ ਤੁਸੀਂ ਸਹੀ ਉਮਰ ਵਿੱਚ ਲੈਂਦੇ ਹੋ, ਉਨੀ ਹੀ ਤੁਹਾਡੀ ਸੋਚ ਖੁੱਲ੍ਹਦੀ ਜਾਂਦੀ ਹੈ। ਤੁਹਾਡੇ ਫੈਸਲੇ ਬਿਹਤਰ ਹੋ ਜਾਂਦੇ ਹਨ ਅਤੇ
ਤੁਹਾਡੀ ਜ਼ਿੰਦਗੀ ਦੀ ਗੁਣਵੱਤਾ ਆਪਣੇ ਆਪ ਵੱਧਦੀ ਜਾਂਦੀ ਹੈ।
ਯਹੀ ਵਜ੍ਹਾ ਹੈ ਕਿ ਜੋ ਲੋਕ ਦੁਨੀਆ ਵੇਖ ਚੁੱਕੇ ਹੁੰਦੇ ਹਨ, ਵੱਖ-ਵੱਖ ਹਾਲਾਤਾਂ ਤੋਂ ਗੁਜ਼ਰੇ ਹੁੰਦੇ ਹਨ, ਉਹ ਮੁਸ਼ਕਲ ਫੈਸਲੇ ਵੀ ਜ਼ਿਆਦਾ ਸ਼ਾਂਤੀ ਨਾਲ ਲੈਂਦੇ ਹਨ। ਇਸ ਕਿਤਾਬ ਵਿੱਚ ਇਹ ਸਾਫ਼ ਕਿਹਾ ਗਿਆ ਹੈ ਕਿ ਅਖੀਰੀ ਸਮੇਂ ਵਿੱਚ ਲੋਕ ਇਸ ਗੱਲ ਦਾ ਅਫਸੋਸ ਨਹੀਂ ਕਰਦੇ ਕਿ ਉਹਨਾਂ ਨੇ ਘੱਟ ਪੈਸਾ ਕਮਾਇਆ। ਲੋਕ ਜ਼ਿਆਦਾ ਪਛਤਾਉਂਦੇ ਹਨ ਕਿ ਉਹਨਾਂ ਨੇ ਜ਼ਿੰਦਗੀ ਨੂੰ ਜੀਉਣ ਵਿੱਚ ਦੇਰ ਕਰ ਦਿੱਤੀ। ਉਹਨਾਂ ਨੇ ਬਹੁਤ ਕੁਝ ਟਾਲ
ਦਿੱਤਾ, ਬਹੁਤ ਕੁਝ ਬਾਅਦ ਤੇ ਛੱਡ ਦਿੱਤਾ ਤੇ ਜਦ ਸਮਾਂ ਆਇਆ ਤਾਂ ਸਮਾਂ ਉਹਨਾਂ ਦੇ ਹੱਥੋਂ ਨਿਕਲ ਚੁੱਕਾ ਸੀ।
ਇਸ ਨਿਯਮ ਦਾ ਮਤਲਬ ਇਹ ਨਹੀਂ ਹੈ ਕਿ ਹਰ ਅਨੁਭਵ ਮਹਿੰਗਾ ਹੋਣਾ ਚਾਹੀਦਾ ਹੈ। ਅਨੁਭਵ ਦੀ ਕੀਮਤ ਪੈਸਿਆਂ ਨਾਲ ਨਹੀਂ, ਅਸਰ ਨਾਲ ਮਾਪੀ ਜਾਂਦੀ ਹੈ। ਕਦੇ-ਕਦੇ ਇੱਕ ਛੋਟੇ ਜਿਹੇ ਫੈਸਲੇ, ਛੋਟਾ ਜਿਹਾ ਸਫ਼ਰ ਜਾਂ ਕਿਸੇ ਆਪਣੇ ਨਾਲ ਬਿਤਾਇਆ ਗਿਆ ਸਮਾਂ ਵੀ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਵੱਡਾ ਬਦਲਾਅ ਲਿਆ ਸਕਦਾ ਹੈ। ਜ਼ਰੂਰੀ ਇਹ ਹੈ ਕਿ ਤੁਸੀਂ ਪੈਸੇ ਨੂੰ ਸਿਰਫ ਜਮ੍ਹਾਂ ਕਰਨ ਦੀ ਬਜਾਏ
ਉਸ ਨੂੰ ਅਜਿਹੇ ਅਨੁਭਵਾਂ ਵਿੱਚ ਬਦਲੋ ਜੋ ਤੁਹਾਡੀ ਜ਼ਿੰਦਗੀ ਨੂੰ ਭਰਪੂਰ ਬਣਾਉਂਦੇ ਹਨ।
ਯਹੀ ਹੈ Die With Zero ਦਾ ਤੀਜਾ ਨਿਯਮ: ਅਜਿਹੇ ਨਿਵੇਸ਼ ਕਰਨਾ ਜਿਨ੍ਹਾਂ ਦਾ ਰਿਟਰਨ ਕਦੇ ਖਤਮ ਨਾ ਹੋਵੇ, ਕਿਉਂਕਿ ਆਖਰ ਵਿੱਚ ਜ਼ਿੰਦਗੀ ਤੁਹਾਡੇ ਬੈਂਕ ਬੈਲੈਂਸ ਨਾਲ ਨਹੀਂ, ਤੁਹਾਡੀਆਂ ਯਾਦਾਂ ਨਾਲ ਤੋਲੀ ਜਾਂਦੀ ਹੈ। ਰੂਲ 4: ਸਿਹਤ ਅਤੇ ਸਮਾਂ ਪੈਸਾ ਨਹੀਂ, ਬਲਕਿ ਸਭ ਤੋਂ ਕੀਮਤੀ ਪੂੰਜੀ ਹੈ। ਅਸੀਂ ਜ਼ਿੰਦਗੀ ਵਿੱਚ ਅਕਸਰ ਪੈਸੇ ਨੂੰ ਹੀ ਸਭ ਤੋਂ ਵੱਡੀ ਦੌਲਤ ਸਮਝ ਬੈਠਦੇ ਹਾਂ। ਸਾਨੂੰ ਲੱਗਦਾ ਹੈ
ਕਿ ਜੇ ਬੈਂਕ ਬੈਲੈਂਸ ਮਜ਼ਬੂਤ ਹੈ ਤਾਂ ਸਭ ਕੁਝ ਠੀਕ ਹੈ। ਪਰ ਸੱਚਾਈ ਇਹ ਹੈ ਕਿ ਸਭ ਤੋਂ ਵੱਡਾ ਰਿਸੋਰਸ ਪੈਸਾ ਨਹੀਂ, ਤੁਹਾਡੀ ਸਿਹਤ ਅਤੇ ਤੁਹਾਡਾ ਸਮਾਂ ਹੈ। ਪੈਸਾ ਕਦੇ ਖਤਮ ਹੋ ਸਕਦਾ ਹੈ, ਚੀਜ਼ਾਂ ਖੋ ਸਕਦੀਆਂ ਹਨ, ਸੰਪਤੀ ਘਟ ਸਕਦੀ ਹੈ, ਪਰ ਜੇ ਤੁਹਾਡੀ ਸਿਹਤ ਨਾਲ ਨਹੀਂ ਦੇ ਰਹੀ, ਜੇ ਤੁਹਾਡੇ ਕੋਲ ਸਮਾਂ ਨਹੀਂ ਹੈ, ਤਾਂ ਪੈਸਾ ਸਿਰਫ ਕਾਗਜ਼ ਦਾ ਇੱਕ ਟੁਕੜਾ ਬਣ ਕੇ ਰਹਿ ਜਾਂਦਾ ਹੈ। ਸੋਚੋ, ਜੇ ਤੁਹਾਡੇ ਕੋਲ ਕਰੋੜਾਂ ਰੁਪਏ ਹਨ, ਪਰ ਤੁਸੀਂ ਬਿਮਾਰ ਹੋ ਅਤੇ ਆਪਣੇ ਪੈਸਿਆਂ ਦਾ ਮਜ਼ਾ ਲੈਣ ਲਈ
ਊਰਜਾ ਨਹੀਂ ਬਚੀ, ਤਾਂ ਉਹ ਪੈਸਾ ਤੁਹਾਡੇ ਲਈ ਕਿੰਨਾ ਕੰਮ ਆਵੇਗਾ?
ਇਸੇ ਤਰ੍ਹਾਂ ਜੇ ਤੁਸੀਂ ਰਿਟਾਇਰਮੈਂਟ ਲਈ ਇੰਤਜ਼ਾਰ ਕਰਦੇ ਰਹੇ ਅਤੇ ਉਮਰ ਇੰਨੀ ਵੱਧ ਗਈ ਕਿ ਸਾਹਸ, ਜੋਸ਼ ਅਤੇ ਤਾਜ਼ਗੀ ਘੱਟ ਹੋ ਗਈ, ਤਾਂ ਤੁਹਾਡੇ ਸਾਰੇ ਨਿਵੇਸ਼ ਸਿਰਫ ਅੰਕੜੇ ਰਹਿ ਜਾਂਦੇ ਹਨ। ਇਸ ਨਿਯਮ ਦਾ ਮਤਲਬ ਯਹੀ ਹੈ ਕਿ ਪੈਸੇ ਬਚਾਉਣ ਦੇ ਚੱਕਰ ਵਿੱਚ ਆਪਣੀ ਸਿਹਤ ਅਤੇ ਸਮੇਂ ਨੂੰ ਖੋ ਦੇਣਾ ਸਭ ਤੋਂ ਵੱਡੀ ਮੂਰਖਤਾ ਹੈ। ਜੇ ਤੁਸੀਂ ਹਲੇ ਜਵਾਨ ਹੋ, ਊਰਜਾ ਨਾਲ ਭਰੇ ਹੋ, ਸਿਹਤਮੰਦ ਹੋ ਅਤੇ ਸਮਾਂ ਤੁਹਾਡੇ ਕੋਲ ਹੈ, ਤਾਂ
ਇਸ ਦਾ ਮਤਲਬ ਇਹ ਹੈ ਕਿ ਅੱਜ ਤੁਹਾਡੇ ਕੋਲ ਆਪਣੇ ਅਨੁਭਵਾਂ ਨੂੰ, ਆਪਣੀਆਂ ਖੁਸ਼ੀਆਂ ਨੂੰ, ਆਪਣੀ ਜ਼ਿੰਦਗੀ ਨੂੰ ਭਰਪੂਰ ਜੀਉਣ ਦਾ ਸਭ ਤੋਂ ਸਹੀ ਮੌਕਾ ਹੈ। ਇਸ ਨੂੰ ਤੁਸੀਂ ਬਾਅਦ ਵਿੱਚ ਨਹੀਂ ਖਰੀਦ ਸਕਦੇ। ਸਮੇਂ ਦੀ ਕੀਮਤ ਪੈਸਿਆਂ ਤੋਂ ਕਿਤੇ ਜ਼ਿਆਦਾ ਹੁੰਦੀ ਹੈ। ਉਹੀ ਸਮਾਂ ਜਦੋਂ ਤੁਸੀਂ ਪੂਰੇ ਜੋਸ਼ ਨਾਲ ਜੀਵਨ ਜੀ ਸਕਦੇ ਹੋ, ਉਹੀ ਸਮਾਂ ਜਦੋਂ ਤੁਹਾਡੇ ਅਨੁਭਵ ਅਤੇ ਯਾਦਾਂ ਸਭ ਤੋਂ ਕੀਮਤੀ ਬਣਦੀਆਂ ਹਨ। ਇਸ ਕਿਤਾਬ ਵਿੱਚ ਯਹੀ ਗੱਲ ਸਾਫ਼ ਕੀਤੀ ਗਈ ਹੈ ਕਿ ਆਪਣੀ ਸਿਹਤ ਅਤੇ ਸਮੇਂ ਦੇ ਮਹੱਤਵ
ਨੂੰ ਸਮਝੋ ਅਤੇ ਇਸ ਨੂੰ ਪੈਸੇ ਤੋਂ ਉੱਪਰ ਰੱਖੋ।
ਪੈਸੇ ਨੂੰ ਇਕੱਠਾ ਕਰਨਾ ਮਹੱਤਵਪੂਰਨ ਹੈ, ਪਰ ਸਿਹਤ ਅਤੇ ਸਮੇਂ ਨੂੰ ਖੋ ਕੇ ਕੋਈ ਵੀ ਜਮ੍ਹਾਂ ਕੀਤੀ ਦੌਲਤ ਸਾਰਥਕ ਨਹੀਂ ਹੁੰਦੀ। ਇਸ ਲਈ ਆਪਣੇ ਪੈਸੇ, ਆਪਣੇ ਸਮੇਂ ਅਤੇ ਆਪਣੀ ਸਿਹਤ ਦਾ ਅਜਿਹਾ ਸੰਤੁਲਨ ਬਣਾਓ ਕਿ ਤੁਸੀਂ ਦੋਹਾਂ ਦਾ ਪੂਰਾ ਫਾਇਦਾ ਉਠਾ ਸਕੋ। ਯਹੀ ਹੈ Die With Zero ਦਾ ਚੌਥਾ ਨਿਯਮ। ਇਹ ਯਾਦ ਰੱਖਣ ਵਾਲਾ ਨਿਯਮ ਕਿ ਤੁਹਾਡਾ ਸਭ ਤੋਂ ਵੱਡਾ ਨਿਵੇਸ਼ ਪੈਸਾ ਨਹੀਂ, ਤੁਹਾਡੀ ਸਿਹਤ ਅਤੇ ਸਮਾਂ ਹੈ ਅਤੇ ਇਹਨਾਂ ਨੂੰ ਸਮਝਦਾਰੀ
ਨਾਲ ਇਸਤੇਮਾਲ ਕਰਨਾ ਹੀ ਅਸਲ ਬੁੱਧੀਮਾਨੀ ਹੈ। ਰੂਲ 5: ਰਿਟਾਇਰਮੈਂਟ ਦੇ ਭਰੋਸੇ ਜ਼ਿੰਦਗੀ ਨੂੰ ਨਾ ਟਾਲੋ।
ਅਸੀਂ ਵਿੱਚੋਂ ਜ਼ਿਆਦਾਤਰ ਲੋਕ ਯਹੀ ਸੋਚ ਕੇ ਆਪਣੀ ਜ਼ਿੰਦਗੀ ਟਾਲ ਦਿੰਦੇ ਹਾਂ ਕਿ ਹੱਲੇ ਮਿਹਨਤ ਕਰ ਲਈਏ, ਹੱਲੇ ਪੈਸਾ ਬਚਾ ਲਈਏ, ਹੱਲੇ ਕਰੀਅਰ ਬਣਾਈਏ ਅਤੇ ਫਿਰ ਸਾਰਾ ਮਜ਼ਾ ਰਿਟਾਇਰਮੈਂਟ ਬਾਅਦ ਲਵਾਂਗੇ। ਸਾਨੂੰ ਲੱਗਦਾ ਹੈ ਕਿ ਜਦ 65 ਜਾਂ 60 ਸਾਲ ਦੀ ਉਮਰ ਆਵੇਗੀ ਤਾਂ ਆਰਾਮ ਨਾਲ ਘੁੰਮਾਂਗੇ, ਖੁਸ਼ੀਆਂ ਲੁੱਟਾਂਗੇ, ਦੁਨੀਆ ਵੇਖਾਂਗੇ। ਪਰ ਸੱਚਾਈ ਇਹ ਹੈ ਕਿ ਜ਼ਿੰਦਗੀ
ਰਿਟਾਇਰਮੈਂਟ ਤੱਕ ਦਾ ਇੰਤਜ਼ਾਰ ਨਹੀਂ ਕਰਦੀ। ਰਿਟਾਇਰਮੈਂਟ ਦੇ ਦਿਨ ਤੁਹਾਡੇ ਕੋਲ ਸ਼ਾਇਦ ਸਿਹਤ, ਊਰਜਾ ਅਤੇ ਉਤਸ਼ਾਹ ਉਨਾ ਨਾ ਹੋਵੇ ਜਿੰਨਾ ਅੱਜ ਹੈ। ਇਸ ਨਿਯਮ ਦਾ ਸਭ ਤੋਂ ਵੱਡਾ ਸਬਕ ਯਹੀ ਹੈ ਕਿ ਜ਼ਿੰਦਗੀ ਦਾ ਹਰ ਪਲ ਅਨਮੋਲ ਹੈ ਅਤੇ ਉਸ ਨੂੰ ਬਾਅਦ ਲਈ ਟਾਲਣਾ ਸਭ ਤੋਂ ਵੱਡਾ ਜੋਖਮ ਹੈ। ਤੁਹਾਡੇ ਕੋਲ ਰਿਟਾਇਰਮੈਂਟ ਲਈ ਸ਼ਾਇਦ ਸਿਹਤ, ਊਰਜਾ ਅਤੇ ਉਤਸ਼ਾਹ ਉਨਾ ਨਾ ਹੋਵੇ ਜਿੰਨਾ ਅੱਜ ਹੈ। ਇਸ ਨਿਯਮ ਦਾ ਇੱਕ ਹੋਰ ਮਹੱਤਵਪੂਰਨ ਪਹਿਲੂ ਇਹ ਹੈ ਕਿ ਅਸੀਂ ਅਕਸਰ ਆਪਣੇ ਮਰਨ ਬਾਅਦ ਬੱਚਿਆਂ
ਜਾਂ ਸਮਾਜ ਲਈ ਪੈਸਾ ਛੱਡ ਕੇ ਖੁਸ਼ ਹੋਣ ਦੀ ਕੋਸ਼ਿਸ਼ ਕਰਦੇ ਹਾਂ। ਪਰ ਸਵਾਲ ਇਹ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਸਭ ਤੋਂ ਜ਼ਰੂਰੀ ਅਨੁਭਵਾਂ ਨੂੰ ਕਿਉਂ ਟਾਲ ਰਹੇ ਹੋ? ਪੈਸਾ ਤੁਸੀਂ ਛੱਡ ਸਕਦੇ ਹੋ, ਪਰ ਤੁਹਾਡੇ ਅਨੁਭਵ ਅਤੇ ਯਾਦਾਂ ਸਿਰਫ ਉਸੇ ਸਮੇਂ ਨਾਲ ਜੁੜੀਆਂ ਹੁੰਦੀਆਂ ਹਨ ਜਦੋਂ ਤੁਸੀਂ ਉਹਨਾਂ ਨੂੰ ਜਿਉਂਦੇ ਹੋ। ਯਹੀ Die With Zero ਦਾ ਪੰਜਵਾਂ ਨਿਯਮ ਹੈ। ਸਭ ਤੋਂ ਵੱਡਾ ਸੱਚ ਇਹ ਕਿ ਰਿਟਾਇਰਮੈਂਟ ਦੇ ਭਰੋਸੇ ਜ਼ਿੰਦਗੀ ਨਾ ਟਾਲੋ। ਅੱਜ ਜੀਓ ਅਤੇ ਅੱਜ ਨਿਵੇਸ਼ ਕਰੋ। ਰੂਲ
6, ਬੱਚਿਆਂ ਲਈ ਪੈਸਾ ਨਹੀਂ, ਸਹੀ ਸਮੇਂ ਤੇ ਮਦਦ ਜ਼ਰੂਰੀ ਹੈ। ਅਸੀਂ ਅਕਸਰ ਸੋਚਦੇ ਹਾਂ ਕਿ ਬੱਚਿਆਂ ਦੇ ਭਵਿੱਖ ਦੀ ਸੁਰੱਖਿਆ ਲਈ ਜਿੰਨਾ ਜ਼ਿਆਦਾ ਪੈਸਾ ਬਚਾਇਆ ਜਾਵੇ, ਉਨਾ ਬਿਹਤਰ ਹੈ। ਸਾਨੂੰ ਲੱਗਦਾ ਹੈ ਕਿ ਜਿੰਨਾ ਵੱਡਾ ਬੈਂਕ ਬੈਲੈਂਸ ਉਹਨਾਂ ਦੇ ਨਾਂ ਹੋਵੇਗਾ, ਉਨਾ ਹੀ ਉਹਨਾਂ ਦੀ ਜ਼ਿੰਦਗੀ ਆਸਾਨ ਅਤੇ ਸੁਰੱਖਿਅਤ ਹੋਵੇਗੀ। ਪਰ Die With Zero ਇਸ ਸੋਚ ਨੂੰ ਪੂਰੀ ਤਰ੍ਹਾਂ ਬਦਲ ਦਿੰਦੀ ਹੈ। ਇਹ ਕਿਤਾਬ ਸਾਫ਼ ਕਹਿੰਦੀ ਹੈ ਕਿ ਬੱਚਿਆਂ ਲਈ ਪੈਸਾ ਜਮ੍ਹਾਂ ਕਰਨਾ ਉਹਨਾਂ ਦੀ
ਜ਼ਿੰਦਗੀ ਜਿਉਣ ਦਾ ਵਿਕਲਪ ਨਹੀਂ ਬਣਦਾ। ਅਸਲ ਮੂਲ ਨੇ ਉਸ ਸਮੇਂ ਉਹਨਾਂ ਲਈ ਮਾਰਗਦਰਸ਼ਨ ਕਰਨਾ, ਉਹਨਾਂ ਦੇ ਅਨੁਭਵਾਂ ਵਿੱਚ ਨਿਵੇਸ਼ ਕਰਨਾ, ਉਹਨਾਂ ਦੇ ਸੁਪਨਿਆਂ ਨੂੰ ਸਮਝਣਾ ਅਤੇ ਸਹੀ ਮੌਕੇ ਤੇ ਨਾਲ ਦੇਣਾ ਹੈ, ਤਾਂ ਤੁਹਾਡਾ ਯੋਗਦਾਨ ਉਹਨਾਂ ਦੇ ਜੀਵਨ ਵਿੱਚ ਅਸਲ ਫਰਕ ਪਾਉਂਦਾ ਹੈ। ਇਸ ਨਿਯਮ ਦਾ ਅਸਲ ਮਕਸਦ ਇਹ ਹੈ ਕਿ ਤੁਸੀਂ ਆਪਣੇ ਬੱਚਿਆਂ ਲਈ ਪੈਸਾ ਛੱਡਣ ਦੀ ਬਜਾਏ ਉਹਨਾਂ ਨੂੰ ਅਜਿਹਾ ਅਵਸਰ ਦਿਓ ਜਿਸ ਨਾਲ ਉਹ ਆਪਣੀ ਜ਼ਿੰਦਗੀ ਵਿੱਚ ਅੱਗੇ ਵਧ ਸਕਣ। ਬੱਚਿਆਂ ਲਈ ਸਹੀ ਸਮੇਂ ਤੇ
ਨਿਵੇਸ਼ ਕਰਨਾ ਮਤਲਬ ਸਿਰਫ ਪੈਸੇ ਦੇਣਾ ਨਹੀਂ, ਬਲਕਿ ਉਹਨਾਂ ਨੂੰ ਜੀਵਨ ਦੇ ਅਨੁਭਵ ਅਤੇ ਸਮਝ ਦੇਣ ਲਈ ਮੌਜੂਦ ਹੋਣਾ।
ਯਹੀ ਹੈ Die With Zero ਦਾ ਛੇਵਾਂ ਨਿਯਮ। ਇਹ ਯਾਦ ਰੱਖਣ ਵਾਲਾ ਨਿਯਮ ਕਿ ਬੱਚਿਆਂ ਲਈ ਪੈਸਾ ਛੱਡਣ ਤੋਂ ਜ਼ਿਆਦਾ ਮਹੱਤਵਪੂਰਨ ਹੈ ਉਹਨਾਂ ਨੂੰ ਸਹੀ ਸਮੇਂ ਤੇ ਮਦਦ ਅਤੇ ਅਨੁਭਵ ਦੇਣਾ, ਕਿਉਂਕਿ ਉਹੀ ਉਹਨਾਂ ਦੇ ਜੀਵਨ ਦੀ ਅਸਲ ਦੌਲਤ ਬਣਦੀ ਹੈ।
ਰੂਲ 7, Die With Zero ਦਾ ਮਤਲਬ ਗੈਰ ਜ਼ਿੰਮੇਵਾਰ ਮਰਨਾ ਨਹੀਂ ਹੈ। ਬਹੁਤ ਸਾਰੇ ਲੋਕ ਇਸ ਕਿਤਾਬ ਦਾ ਨਾਂ ਸੁਣ ਕੇ ਇਹ
ਸੋਚ ਲੈਂਦੇ ਕਿ ਸ਼ਾਇਦ ਇਹ ਕਿਤਾਬ ਕਹਿ ਰਹੀ ਹੈ ਕਿ ਤੁਸੀਂ ਸਭ ਪੈਸਾ ਉਡਾ ਦਿਓ, ਬਚਤ ਨਾ ਕਰੋ, ਜੀਵਨ ਨੂੰ ਬਿਨਾਂ ਸੋਚ ਸਮਝੇ ਜੀਓ। ਪਰ ਸੱਚਾਈ ਇਸ ਤੋਂ ਬਿਲਕੁਲ ਉਲਟ ਹੈ।
Die With Zero ਦਾ ਅਸਲ ਸੰਦੇਸ਼ ਯਹੀ ਹੈ ਕਿ ਤੁਸੀਂ ਆਪਣੇ ਪੈਸੇ ਦਾ ਸਹੀ ਇਸਤੇਮਾਲ ਸਿੱਖੋ, ਸੋਚ ਸਮਝ ਕੇ ਖਰਚ ਕਰੋ ਤਾਂ ਕਿ ਤੁਹਾਡਾ ਜੀਵਨ ਭਰਪੂਰ ਅਤੇ ਯਾਦਗਾਰ ਹੋ, ਨਾ ਕਿ ਸਿਰਫ ਬੈਂਕ ਬੈਲੈਂਸ ਪਿੱਛੇ ਭੱਜਦੇ ਹੋਏ। ਇਸ ਨਿਯਮ ਦਾ ਮਤਲਬ ਹੈ ਕਿ ਪੈਸਾ ਖੋਣਾ ਜਾਂ ਖਰਚ ਕਰਨਾ ਗੈਰ ਜ਼ਿੰਮੇਵਾਰ ਨਹੀਂ ਹੈ। ਅਸਲ ਗੈਰ
ਜ਼ਿੰਮੇਵਾਰੀ ਇਹ ਹੈ ਕਿ ਤੁਸੀਂ ਪੈਸਾ ਤਾਂ ਕਮਾਉਂਦੇ ਹੋ, ਪਰ ਉਸ ਦਾ ਕੋਈ ਉਪਯੋਗ ਨਹੀਂ ਕਰਦੇ। ਤੁਸੀਂ ਆਪਣੀ ਜ਼ਿੰਦਗੀ ਦੀ ਸੀਮਿਤ ਊਰਜਾ ਅਤੇ ਸਮੇਂ ਨੂੰ ਸਿਰਫ ਜਮ੍ਹਾਂ ਕਰਨ ਵਿੱਚ ਖਰਚ ਕਰਦੇ ਹੋ। ਜੇ ਤੁਸੀਂ ਸਿਰਫ ਬਚਤ ਕਰਦੇ ਰਹੋਗੇ, ਪਰ ਅਨੁਭਵ ਲੈਣ, ਸਿੱਖਣ ਅਤੇ ਜਿਊਣ ਲਈ ਕਦਮ ਨਹੀਂ ਵਧਾਓਗੇ, ਤਾਂ ਯਹੀ ਅਸਲ ਗੈਰ ਜ਼ਿੰਮੇਵਾਰੀ ਹੈ।
ਅਸੀਂ ਵਿੱਚੋਂ ਬਹੁਤ ਸਾਰੇ ਲੋਕ ਸੋਚਦੇ ਹਾਂ ਕਿ ਜ਼ਿੰਮੇਵਾਰ ਹੋਣਾ ਮਤਲਬ ਪੈਸਾ ਸੁਰੱਖਿਅਤ ਰੱਖਣਾ, ਭਵਿੱਖ ਲਈ ਬਚਾਉਣਾ ਅਤੇ ਕੋਈ ਜੋਖਮ ਨਾ ਲੈਣਾ।
ਪਰ Die With Zero ਸਾਨੂੰ ਸਿਖਾਉਂਦੀ ਹੈ ਕਿ ਜ਼ਿੰਮੇਵਾਰੀ ਦਾ ਅਸਲ ਅਰਥ ਹੈ ਸੋਚ ਸਮਝ ਕੇ ਪੈਸੇ ਦਾ ਉਪਯੋਗ ਕਰਨਾ, ਸਮੇਂ ਅਤੇ ਊਰਜਾ ਦਾ ਸਹੀ ਨਿਵੇਸ਼ ਕਰਨਾ ਅਤੇ ਜ਼ਿੰਦਗੀ ਵਿੱਚ ਉਹ ਅਨੁਭਵ ਲੈਣਾ ਜੋ ਤੁਹਾਡੇ ਜੀਵਨ ਨੂੰ ਪੂਰਾ ਬਣਾਉਂਦਾ ਹੈ। ਇਸ ਨਿਯਮ ਦਾ ਇੱਕ ਹੋਰ ਮਹੱਤਵਪੂਰਨ ਪਹਿਲੂ ਇਹ ਹੈ ਕਿ ਅਸੀਂ ਅਕਸਰ ਆਪਣੇ ਮਰਨ ਬਾਅਦ ਬੱਚਿਆਂ ਜਾਂ ਸਮਾਜ ਲਈ ਪੈਸਾ ਛੱਡ ਕੇ ਖੁਸ਼ ਹੋਣ ਦੀ ਕੋਸ਼ਿਸ਼ ਕਰਦੇ ਹਾਂ। ਪਰ ਸਵਾਲ ਇਹ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਸਭ ਤੋਂ ਜ਼ਰੂਰੀ ਅਨੁਭਵਾਂ ਨੂੰ
ਕਿਉਂ ਟਾਲ ਰਹੇ ਹੋ? ਪੈਸਾ ਤੁਸੀਂ ਛੱਡ ਸਕਦੇ ਹੋ, ਪਰ ਤੁਹਾਡੇ ਅਨੁਭਵ ਅਤੇ ਯਾਦਾਂ ਸਿਰਫ ਉਸੇ ਸਮੇਂ ਨਾਲ ਜੁੜੀਆਂ ਹੁੰਦੀਆਂ ਹਨ ਜਦੋਂ ਤੁਸੀਂ ਉਹਨਾਂ ਨੂੰ ਜਿਉਂਦੇ ਹੋ। ਯਹੀ Die With Zero ਦਾ ਸੱਤਵਾਂ ਨਿਯਮ ਹੈ। ਇਹ ਯਾਦ ਰੱਖਣ ਵਾਲਾ ਨਿਯਮ ਕਿ ਆਪਣੇ ਜੀਵਨ ਵਿੱਚ ਭਰਪੂਰ ਨਿਵੇਸ਼ ਕਰਨਾ ਗੈਰ ਜ਼ਿੰਮੇਵਾਰ ਨਹੀਂ ਹੈ। ਅਸਲ ਗੈਰ ਜ਼ਿੰਮੇਵਾਰੀ ਇਹ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਨੂੰ ਸਿਰਫ ਪੈਸੇ ਪਿੱਛੇ ਦੌੜਦੇ ਹੋਏ ਗਵਾ ਦਿਓ ਅਤੇ ਉਸ ਨੂੰ ਜਿਊਣ ਦਾ ਅਵਸਰ ਖੋ ਦਿਓ। ਸਹੀ ਸੋਚ ਅਤੇ
ਸਹੀ ਸਮੇਂ ਤੇ ਪੈਸਾ ਖਰਚ ਕਰਨਾ ਹੀ ਵਾਸਤਵਿਕ ਸਮਝਦਾਰੀ ਅਤੇ ਜ਼ਿੰਮੇਵਾਰੀ ਹੈ। ਰੂਲ 8, ਜ਼ਿੰਦਗੀ ਨੂੰ ਬੈਂਕ ਬੈਲੈਂਸ ਦੇ ਨਹੀਂ, ਕੈਲੰਡਰ ਦੇ ਹਿਸਾਬ ਨਾਲ ਨਿਵੇਸ਼ ਕਰੋ। ਅਸੀਂ ਵਿੱਚੋਂ ਬਹੁਤ ਸਾਰੇ ਲੋਕ ਆਪਣੀ ਜ਼ਿੰਦਗੀ ਨੂੰ ਸਿਰਫ ਪੈਸਿਆਂ ਦੇ ਹਿਸਾਬ ਨਾਲ ਪਲਾਨ ਕਰਦੇ ਹਾਂ। ਸਾਨੂੰ ਲੱਗਦਾ ਹੈ ਕਿ ਜਿੰਨਾ ਪੈਸਾ ਜਮ੍ਹਾਂ ਹੋਵੇਗਾ, ਉਨੀ ਸਾਡੀ ਜ਼ਿੰਦਗੀ ਸੁਰੱਖਿਅਤ ਹੋਵੇਗੀ। ਜਿੰਨਾ ਬੈਂਕ ਬੈਲੈਂਸ ਵੱਡਾ ਹੋਵੇਗਾ, ਉਨਾ ਹੀ ਮਜ਼ਾ ਆਵੇਗਾ।
ਪਰ Die With Zero ਸਾਨੂੰ ਸਾਫ਼ ਸਿਖਾਉਂਦੀ ਹੈ ਕਿ ਜ਼ਿੰਦਗੀ ਦਾ ਅਸਲ ਨਿਵੇਸ਼ ਪੈਸੇ ਨਾਲ ਨਹੀਂ, ਸਮਾਂ ਅਤੇ ਮੌਕੇ ਨਾਲ ਹੁੰਦਾ ਹੈ। ਤੁਹਾਡਾ ਕੈਲੰਡਰ, ਤੁਹਾਡੀ ਉਮਰ, ਤੁਹਾਡੇ ਅਨੁਭਵ ਹੀ ਸਭ ਤੋਂ ਵੱਡਾ ਨਿਵੇਸ਼ ਨਿਰਧਾਰਤ ਕਰਦੇ ਹਨ। ਸੋਚੋ, ਜੇ ਤੁਸੀਂ ਸਿਰਫ ਪੈਸਾ ਬਚਾਉਣ ਲਈ ਕੰਮ ਕਰਦੇ ਰਹੇ ਅਤੇ ਸੋਚਦੇ ਰਹੇ ਕਿ ਬਾਅਦ ਵਿੱਚ ਰਿਟਾਇਰਮੈਂਟ ਵਿੱਚ ਸਭ ਕੁਝ ਕਰ ਲਵਾਂਗੇ, ਤਾਂ ਤੁਸੀਂ ਉਹ ਸਮਾਂ ਖੋ ਦੇਵੋਗੇ ਜਦੋਂ ਤੁਹਾਡੇ ਕੋਲ ਅਸਲ ਊਰਜਾ, ਉਤਸ਼ਾਹ ਅਤੇ ਸਿਹਤ ਮੌਜੂਦ ਸੀ। ਸਮੇਂ ਦੀ ਕੀਮਤ ਪੈਸਿਆਂ ਤੋਂ ਕਿਤੇ ਜ਼ਿਆਦਾ ਹੁੰਦੀ ਹੈ। ਉਹੀ ਸਮਾਂ ਜਦੋਂ ਤੁਸੀਂ ਪੂਰੇ ਜੋਸ਼ ਨਾਲ ਜੀਵਨ ਜੀ ਸਕਦੇ ਹੋ। ਸਮੇਂ ਦੀ ਕੀਮਤ ਪੈਸਿਆਂ ਤੋਂ ਕਿਤੇ ਜ਼ਿਆਦਾ ਹੁੰਦੀ ਹੈ। ਵਹੀ ਸਮਾਂ ਜਦੋਂ ਤੁਹਾਡੇ ਅਨੁਭਵ ਅਤੇ ਯਾਦਾਂ ਸਭ ਤੋਂ ਕੀਮਤੀ ਬਣਦੀਆਂ ਹਨ। ਇਸ ਨਿਯਮ ਦਾ ਮਤਲਬ ਇਹ ਹੈ ਕਿ ਹਰ ਨਿਵੇਸ਼ ਨੂੰ ਸਿਰਫ ਵਿੱਤੀ ਨਜ਼ਰੀਏ ਤੋਂ ਨਾ ਵੇਖੋ। ਪੈਸਾ ਜਮ੍ਹਾਂ ਕਰਨਾ ਆਸਾਨ ਹੈ, ਪਰ ਸਮੇਂ ਅਤੇ ਅਵਸਰ ਦਾ ਸਹੀ ਉਪਯੋਗ ਕਰਨਾ ਮੁਸ਼ਕਲ ਹੈ। ਯਹੀ ਵਜ੍ਹਾ ਹੈ ਕਿ ਜੋ ਲੋਕ ਆਪਣੀ ਜ਼ਿੰਦਗੀ ਨੂੰ ਕੈਲੰਡਰ ਦੇ ਹਿਸਾਬ ਨਾਲ ਪਲਾਨ ਕਰਦੇ ਹਨ, ਉਹ
ਪੈਸੇ ਨੂੰ ਵੀ ਸਹੀ ਤਰੀਕੇ ਨਾਲ ਖਰਚ ਕਰਦੇ ਹਨ ਅਤੇ ਸਮੇਂ ਨਾਲ ਆਪਣੇ ਅਨੁਭਵਾਂ ਦਾ ਪੂਰਾ ਫਾਇਦਾ ਉਠਾਉਂਦੇ ਹਨ।
ਹਰ ਉਮਰ ਵਿੱਚ, ਹਰ ਮਹੀਨੇ, ਹਰ ਮੌਕੇ ਦਾ ਸਹੀ ਇਸਤੇਮਾਲ ਕਰਨਾ ਮਤਲਬ ਹੈ ਕਿ ਤੁਸੀਂ ਸਿਰਫ ਪੈਸਾ ਨਹੀਂ, ਬਲਕਿ ਆਪਣੇ ਜੀਵਨ ਨੂੰ ਵੀ ਵਧਾਉਂਦੇ ਹੋ। Die With Zero ਵਿੱਚ ਇਸ ਨੂੰ ਇਸ ਤਰ੍ਹਾਂ ਸਮਝਾਇਆ ਗਿਆ ਹੈ ਕਿ ਜੀਵਨ ਨੂੰ ਸਿਰਫ ਬਚਤ ਅਤੇ ਰਿਟਾਇਰਮੈਂਟ ਦੇ ਹਿਸਾਬ ਨਾਲ ਜੀਉਣ ਦੀ ਬਜਾਏ ਉਸ ਨੂੰ ਅਜਿਹੇ ਵੰਡੋ ਕਿ ਹਰ ਉਮਰ ਵਿੱਚ ਸਹੀ ਅਨੁਭਵ ਅਤੇ ਸਹੀ ਨਿਵੇਸ਼ ਦਾ ਸੰਤੁਲਨ
ਬਣੇ। 20 ਸਾਲ ਦੀ ਉਮਰ ਵਿੱਚ ਸਿੱਖ ਤੇ ਖਰਚ ਕਰੋ, 30 ਦੀ ਉਮਰ ਵਿੱਚ ਅਨੁਭਵ ਅਤੇ ਰਿਸ਼ਤਿਆਂ ਵਿੱਚ, 40 ਦੀ ਉਮਰ ਵਿੱਚ ਸਿਹਤ ਅਤੇ ਸਮੇਂ ਤੇ, ਅਤੇ 50 ਜਾਂ 60 ਦੀ ਉਮਰ ਵਿੱਚ ਆਰਾਮ ਅਤੇ ਸੰਤੋਸ਼ ਤੇ।
ਇਸ ਤਰ੍ਹਾਂ ਤੁਹਾਡਾ ਕੈਲੰਡਰ ਹਮੇਸ਼ਾ ਤੁਹਾਡੇ ਜੀਵਨ ਦਾ ਅਸਲ ਨਿਵੇਸ਼ ਬਣ ਜਾਂਦਾ ਹੈ। ਯਹੀ ਹੈ Die With Zero ਦਾ ਅੱਠਵਾਂ ਅਤੇ ਅੰਤਿਮ ਨਿਯਮ। ਇਹ ਯਾਦ ਰੱਖਣ ਵਾਲਾ ਨਿਯਮ ਕਿ ਜ਼ਿੰਦਗੀ ਨੂੰ ਸਿਰਫ ਪੈਸਿਆਂ ਦੇ ਹਿਸਾਬ ਨਾਲ ਨਾ ਜੀਓ, ਬਲਕਿ ਆਪਣੇ ਸਮੇਂ, ਉਮਰ ਅਤੇ ਅਵਸਰ ਦੇ ਹਿਸਾਬ ਨਾਲ ਨਿਵੇਸ਼
ਕਰੋ, ਕਿਉਂਕਿ ਵਹੀ ਅਸਲ ਦੌਲਤ ਹੈ ਜੋ ਹਮੇਸ਼ਾ ਤੁਹਾਡੇ ਨਾਲ ਰਹਿੰਦੀ ਹੈ।
ਹੁਣ ਜਦ ਅਸੀਂ Die With Zero ਦੇ 8 ਨਿਯਮਾਂ ਨੂੰ ਸਮਝ ਲਿਆ ਹੈ, ਤਾਂ ਅਸਲ ਸਵਾਲ ਇਹ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਇਹਨਾਂ ਨਿਯਮਾਂ ਨੂੰ ਕਿਵੇਂ ਲਾਗੂ ਕਰੋਗੇ। ਸਿਰਫ ਸੁਣ ਲੈਣਾ ਜਾਂ ਪੜ੍ਹ ਲੈਣਾ ਹੀ ਕਾਫੀ ਨਹੀਂ ਹੈ। ਹਰ ਨਿਯਮ ਪਿੱਛੇ ਇੱਕ ਗਹਿਰਾ ਸੱਚ ਹੈ ਅਤੇ ਉਹ ਸੱਚ ਇਹ ਹੈ ਕਿ ਸਮਾਂ ਅਤੇ ਪੈਸੇ ਦਾ ਸਹੀ ਇਸਤੇਮਾਲ ਤੁਹਾਡੀ ਜ਼ਿੰਦਗੀ ਦੀ ਗੁਣਵੱਤਾ ਨੂੰ ਨਿਰਧਾਰਤ ਕਰਦਾ ਹੈ। ਤੁਸੀਂ ਚਾਹੇ ਕਿੰਨੇ
ਵੀ ਪੈਸੇ ਕਮਾਓ, ਜੇ ਤੁਸੀਂ ਉਹਨਾਂ ਨੂੰ ਸਹੀ ਸਮੇਂ ਤੇ ਸਹੀ ਤਰੀਕੇ ਨਾਲ ਇਸਤੇਮਾਲ ਨਹੀਂ ਕਰ ਰਹੇ, ਤਾਂ ਤੁਸੀਂ ਆਪਣੇ ਜੀਵਨ ਦਾ ਅਸਲ ਮਜ਼ਾ ਖੋ ਰਹੇ ਹੋ। ਸੋਚੋ, ਕੀ ਤੁਸੀਂ ਉਹ ਇਨਸਾਨ ਬਣਨਾ ਚਾਹੁੰਦੇ ਹੋ ਜੋ ਆਪਣੀ ਪੂਰੀ ਜ਼ਿੰਦਗੀ ਕੰਮ, ਬਚਤ ਅਤੇ ਟਾਲ ਮਟੋਲ ਵਿੱਚ ਚਲਾ ਗਿਆ, ਜਾਂ ਉਹ ਇਨਸਾਨ ਜੋ ਹਰ ਉਮਰ ਵਿੱਚ ਆਪਣੇ ਅਨੁਭਵਾਂ ਨੂੰ ਜੀਆ, ਆਪਣੀਆਂ ਖੁਸ਼ੀਆਂ ਨੂੰ ਮਹਿਸੂਸ ਕੀਤਾ ਅਤੇ ਅੰਤ ਤੱਕ ਯਾਦਗਾਰ ਜੀਵਨ ਬਿਤਾਇਆ?
ਯਹੀ Die With Zero ਦਾ ਸਭ ਤੋਂ ਵੱਡਾ ਸੰਦੇਸ਼ ਹੈ। ਇਹ ਕਿਤਾਬ ਸਿਰਫ
ਪੈਸੇ ਦੀ ਕਹਾਣੀ ਨਹੀਂ ਹੈ, ਇਹ ਜ਼ਿੰਦਗੀ ਜੀਉਣ ਦਾ ਤਰੀਕਾ ਹੈ।
ਇਹ ਸੋਚਣ ਦਾ ਤਰੀਕਾ ਹੈ ਕਿ ਕਿਵੇਂ ਤੁਸੀਂ ਆਪਣੀਆਂ ਸੀਮਤਾਂ, ਊਰਜਾ, ਸਮੇਂ ਅਤੇ ਸਰੋਤਾਂ ਦਾ ਸਭ ਤੋਂ ਵੱਡਾ ਫਾਇਦਾ ਉਠਾ ਸਕਦੇ ਹੋ। ਹੁਣ ਤੁਹਾਡੀ ਵਾਰੀ ਹੈ। ਆਪਣੇ ਕੈਲੰਡਰ ਨੂੰ ਵੇਖੋ, ਆਪਣੇ ਅਨੁਭਵਾਂ ਨੂੰ ਵੇਖੋ, ਆਪਣੀ ਊਰਜਾ ਅਤੇ ਸਿਹਤ ਨੂੰ ਸਮਝੋ ਅਤੇ ਸੋਚੋ ਕਿ ਅੱਜ ਤੁਸੀਂ ਕੀ ਬਦਲਾਅ ਲਿਆ ਸਕਦੇ ਹੋ। ਕਿਹੜਾ ਉਹ ਪਲ ਹੈ ਜੋ ਤੁਸੀਂ ਟਾਲਦੇ ਆ ਰਹੇ ਹੋ? ਕਿਹੜਾ ਉਹ ਸੁਪਨਾ ਹੈ ਜਿਸ ਨੂੰ ਤੁਸੀਂ ਪਿੱਛੇ ਛੱਡ ਰਹੇ ਹੋ?
ਅੱਜ ਵਹੀ ਪਲ ਹੈ, ਹੁਣ ਵਹੀ ਸਮਾਂ ਹੈ ਜਦ ਤੁਸੀਂ ਆਪਣੇ ਜੀਵਨ ਵਿੱਚ ਸੱਚਾ ਨਿਵੇਸ਼ ਕਰ ਸਕਦੇ ਹੋ।
ਯਾਦ ਰੱਖੋ, Die With Zero ਦਾ ਮਤਲਬ ਪੈਸਾ ਉਡਾਉਣਾ ਨਹੀਂ ਹੈ। ਇਸ ਦਾ ਮਤਲਬ ਹੈ ਸਮਝਦਾਰੀ ਨਾਲ ਜੀਉਣਾ, ਸਹੀ ਸਮੇਂ ਤੇ ਨਿਵੇਸ਼ ਕਰਨਾ ਅਤੇ ਜ਼ਿੰਦਗੀ ਨੂੰ ਯਾਦਗਾਰ ਬਣਾਉਣਾ। ਤੁਹਾਡੇ ਕੋਲ ਜੋ ਵੀ ਸਰੋਤ ਹੈ, ਉਹਨਾਂ ਨੂੰ ਸਿਰਫ ਜਮ੍ਹਾਂ ਕਰਨ ਦੀ ਬਜਾਏ ਉਹਨਾਂ ਨੂੰ ਆਪਣੇ ਜੀਵਨ ਨੂੰ ਭਰਪੂਰ ਬਣਾਉਣ ਲਈ ਇਸਤੇਮਾਲ ਕੀਜੋ। ਯਹੀ ਅਸਲ ਬੁੱਧੀਮਾਨੀ ਹੈ, ਯਹੀ ਅਸਲ ਸਫਲਤਾ ਹੈ ਅਤੇ ਯਹੀ ਅਸਲ
ਦੌਲਤ ਹੈ। ਇਸ ਵੀਡੀਓ ਦਾ ਅੰਤ ਯਹੀ ਸੰਦੇਸ਼ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਨੂੰ ਸਿਰਫ ਕੱਲ੍ਹ ਦੇ ਭਰੋਸੇ ਨਾ ਛੱਡੋ। ਅੱਜ ਤੋਂ ਸ਼ੁਰੂਆਤ ਕਰੋ। ਆਪਣੇ ਅਨੁਭਵਾਂ ਨੂੰ ਮਹੱਤਵ ਦਿਓ, ਆਪਣੇ ਸਮੇਂ ਅਤੇ ਸਿਹਤ ਨੂੰ ਸਮਝੋ ਅਤੇ ਆਪਣੇ ਪੈਸੇ ਨੂੰ ਸਹੀ ਥਾਂ ਨਿਵੇਸ਼ ਕਰੋ, ਕਿਉਂਕਿ ਆਖਰ ਵਿੱਚ ਜ਼ਿੰਦਗੀ ਵਹੀ ਸਭ ਤੋਂ ਕੀਮਤੀ ਚੀਜ਼ ਹੈ ਜਿਸ ਨੂੰ ਜੀ ਕੇ ਹੀ ਅਸੀਂ ਸੱਚ ਵਿੱਚ ਅਮੀਰ ਬਣ ਸਕਦੇ ਹਾਂ।